ਕੀ ਨਾਮ ਹੈ ਜੀ ਆਪਣਾ?
ਇਹ ਭਾਜੀ ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ, ਜ਼ਿਲ੍ਹਾ ਜੁਆਇੰਟ ਸੈਕਟਰੀ, SC wing ਪ੍ਰਧਾਨ।
ਨਿਸ਼ਾਨ ਸਿੰਘ ਜੀ, ਅੱਜ ਲੋਕ ਸਭਾ ਦੇ ਚੁਣਾਵ ਦਾ ਆਖਰੀ ਦਿਨ, VOTING ਹੋ ਰਹੀ ਹੈ, ਕਿਹੋ ਜਿਹਾ ਉਤਸ਼ਾਹ ਦੇਖ ਰਹੇ ਜੀ ਲੋਕਾਂ ਦਾ?
ਲੋਕ ਨਾ ਕੰਮ ਦੇ ਆਧਾਰ ਤੇ ਵੋਟ ਪਾਉਂਦੇ ਆ, ਜਿਵੇਂ ਕਿ ਵੀ ਕੰਮ ਵਧੀਆ ਆਮ ਆਦਮੀ ਪਾਰਟੀ ਦੇ ਲੱਗੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਕੀਤਾ ਨਾ, ਲੋਕ ਉਹਦੇ ਆਧਾਰ ਤੇ ਹੀ ਵੋਟ ਵਧੀਆ ਪੈਣ ਡਈ ਆ।
ਤੇ ਕਿੰਨੇ ਕੁ ਕੰਮ ਹੈ ਜਿਹੜੇ ਤੁਸੀਂ ਆਮ ਆਦਮੀ ਪਾਰਟੀ ਨੇ ਕੀਤੇ ਆ?
ਕਾਫੀ ਵੀ ਜੋ ਵੇਖੋ ਵੀ 2.5 ਸਾਲਾਂ ਦੇ ਵਿੱਚ ਕੰਮ ਦੇ ਆਧਾਰ ਤੇ ਵੋਟ ਪੈਣੀ ਆ ਇਸ ਟਾਈਮ ਤੇ। ਜੇ ਜਿਹੜੇ 5 ਸਾਲਾਂ ਦੇ ਲਾਈਏ ਹਿਸਾਬ ਤੇ 5 ਸਾਲਾਂ ਦੇ ਵਿੱਚ ਜਿਹੜੇ ਕੰਮ ਆ ਨਾ, ਉਹੀ ਕਿਹਾ ਵੀ ਬਾਅਦ ਚ ਵੋਟ ਨਹੀਂ ਲੈਣੀ, 5 ਸਾਲਾਂ ਦੇ ਵਿੱਚ ਹੀ ਕੰਮ ਕਰਨੇ ਆ।
ਜੇ ਵੇਖਿਆ ਜਾਵੇ ਹਲਕਾ ਖਡੂਰ ਸਾਹਿਬ ਪੰਥ ਦਾ ਇਲਾਕਾ ਮੰਨਿਆ ਜਾਂਦਾ ਸੀ, ਸ਼੍ਰੋਮਣੀ ਅਕਾਲੀ ਦਲ ਦਾ ਕਾਫੀ ਰਾਜ ਰਿਹਾ ਸਮਾਂ ਰਿਹਾ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਪਿੰਡਾਂ ਵਿੱਚ ਬੂਥ ਨਜ਼ਰ ਨਹੀਂ ਆਏ।
ਜੇ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਤੇ ਅਕਾਲੀ ਦਲ ਦਾ ਬੂਥ ਨਾ ਲੱਗਦਾ? ਤੇ ਇਸ ਟਾਈਮ ਤੇ ਵੇਖ ਲਓ, ਜਿੱਥੇ ਵੀ ਹਲਕੇ ਦੇ ਵਿੱਚ ਵੇਖ ਲਓ, ਕਿਤੇ ਨਹੀਂ ਬੂਥ ਦਿਖਦਾ, ਨਾ ਕਾਂਗਰਸ ਦਾ, ਨਾ ਅਕਾਲੀ ਦਲ ਦਾ, ਨਾ ਬੀਜੇਪੀ ਦਾ। ਹੁਣ ਮਾੜਾ ਮੋਟਾ ਜਿਹਾ ਕਿਤੇ ਲੱਗਾ ਹੀ ਹੋਵੇ ਟਾਵਾਂ ਟਾਵਾਂ, ਪਹਿਲੀ ਗੱਲ ਤੇ ਉਹ ਵੀ ਖਤਮ ਹੋ ਗਿਆ।
ਕਿ ਪੂਰਾ ਇਸ ਵਾਰ ਆਮ ਆਦਮੀ ਪਾਰਟੀ ਕਰੂਗੀ।
ਆਮ ਆਦਮੀ ਪਾਰਟੀ ਹੋਈ ਪਈ ਆ। ਇਸ ਟਾਈਮ ਤੇ ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਆ ਜੀ, ਕੰਮ ਦੇ ਆਧਾਰ ਤੇ ਹੀ ਚੱਲਣ ਡਿਆ ਕੰਮ ਸਾਰਾ ਜੀ।